ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਖੂਨ ਪੀਣੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਖੂਨ ਪੀਣੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਰੱਖਿਆ ਗਿਆ, ਜਿਹਦਾ ਮੁੱਖ ਮੰਤਵ ਹੈਗਾ ਕਿ ਝੋਨੇ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ। ਇਸ ਵੇਲੇ ਬਾਰਿਸ਼ ਹੋਣ ਕਾਰਨ ਝੋਨੇ ਦੀ ਕਟਾਈ ਹੋਰ 10 ਦਿਨ ਲੇਟ ਹੋ ਗਈ ਤੇ ਜਿਹੜੇ ਪਰਾਲੀ ਨੂੰ ਸਾਂਭਣ ਲਈ ਕਿਸਾਨ ਦੇ ਕੋਲ ਕੋਈ ਸੋਰਸਸ ਨਹੀਂ ਹੈਗੇ ਤੇ ਕਣਕ ਦੀ ਬਿਜਾਈ ਦਾ ਸਮਾਂ ਬੜਾ ਨੇੜੇ ਆ ਗਿਆ। ਤੋਂ ਸਰਕਾਰ ਕਹਿ ਰਹੀ ਆ ਕਿ ਪਰਾਲੀ ਨੂੰ ਜੇ ਅੱਗ ਲਾਈ ਤਾਂ ਅਸੀਂ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਸੋ ਉਸ ਸੰਬੰਧ ਵਿੱਚ ਇਹ ਮੰਗ ਪੱਤਰ ਆ ਤੇ ਇੱਕ ਮੇਨ ਮਕਸਦ ਹੈਗਾ ਕਿ ਜਦੋਂ ਜ਼ਿਮੀਂਦਾਰ ਯੂਰੀਆ ਜਾਂ ਡਾਇਆ ਲੈਣ ਜਾਂਦਾ ਦੁਕਾਨਦਾਰਾਂ ਕੋਲੇ, ਉਹਨਾਂ ਨੂੰ ਵਾਧੂ ਨਾ ਸਮਾਨ ਦੇ ਨਾਂ ਹੇਠ ਲੁੱਟ ਹੋ ਰਹੀ ਆ, ਕਿਉਂਕਿ ਪ੍ਰਸ਼ਾਸਨ ਜੋ ਸਮਾਨ ਉਹਨਾਂ ਨੂੰ ਚਾਹੀਦਾ ਹੀ ਨਹੀਂ, ਉਹਦੇ ਮੁਤਾਬਕ ਉਹ 500-500 ਇੱਕ ਇੱਕ ਬੈਗ ਮਗਰ ਉਹਨਾਂ ਤੋਂ ਫਜ਼ੂਲ ਲਿਆ ਜਾਂਦਾ। ਤੇ ਤੀਜੀ ਮੰਗ ਸਾਡੀ ਹੈਗੀ ਆ ਕਿ ਸ਼ੂਗਰ ਮਿੱਲ ਨਵਾਂ ਸ਼ਹਿਰ ਦਾ ਕਿਸਾਨਾਂ ਦਾ ਬਕਾਇਆ ਤਕਰੀਬਨ 13 ਪੌਣ ਜਾਂ 14 ਕਰੋੜ ਦੇ ਆਸ-ਪਾਸ ਬਕਾਇਆ ਰਕਮ ਖੜ੍ਹੀ ਆ। ਕਿਸਾਨ ਮਰ ਰਿਹਾ, ਇੰਨੇ ਬੁਰੇ ਹਾਲਾਤਾਂ ਦੇ ਵਿੱਚ ਕਿਸਾਨ ਨੇ ਆਪਣੀ ਫਸਲ ਵੀ ਬੀਜਣੀ ਆ ਤੇ ਇਹ ਗੰਨੇ ਦਾ ਹਾਲੇ ਤੱਕ ਪੈਸਾ ਨਹੀਂ ਆਇਆ। ਸਰਕਾਰ ਨੇ ਹਾਲੇ ਤੱਕ ਵੀ ਗੰਨੇ ਦੇ ਪੈਸੇ ਨਹੀਂ ਦਿੱਤੇ। ਹਾਲੇ ਬਾਕੀ ਮਿੱਲਾਂ ਦਾ ਵੀ ਬਕਾਇਆ ਖੜ੍ਹਾ, ਪਰ ਇਸ ਸਰਕਾਰ ਦਾ ਤਾਂ 1 ਅਪ੍ਰੈਲ ਤੋਂ ਲੱਗ ਕੇ 15 ਤੱਕ ਨਵਾਂ ਸ਼ਹਿਰ ਮਿੱਲ ਦਾ ਬਕਾਇਆ ਹਾਲੇ ਤੱਕ ਵੀ ਖੜ੍ਹਾ। ਸੋ ਇਹ ਸਾਰੀਆਂ ਮੰਗਾਂ। ਉਸ ਤੋਂ ਬਾਅਦ ਦੇਖੋ, ਗਊ ਸੈਸ ਸਾਤੋਂ ਬਿੱਲਾਂ ਦੇ ਵਿੱਚ ਲਿਆ ਜਾਂਦਾ ਤੇ ਪਸ਼ੂ, ਅਵਾਰਾ ਪਸ਼ੂ ਝੁੰਡਾਂ ਦੇ ਰੂਪ ਦੇ ਵਿੱਚ ਸੜਕਾਂ ਤੇ ਤੁਰੇ ਫਿਰਦੇ ਆ। ਜਿਵੇਂ ਤੁਸੀਂ ਹੁਣ ਹਾਲ ਹੀ ਵਿੱਚ ਰਾਜਵੀਰ ਜਵੰਦਾ ਵੀਰ ਦਾ ਐਕਸੀਡੈਂਟ ਹੋਇਆ ਤੇ ਉਸ ਵਿਚਾਰੇ ਦੀ ਜਾਨ ਚਲੀ ਗਈ। ਐਦਾਂ ਚਲੋ ਉਹ ਤਾਂ ਇੱਕ ਨਾਮਵਰ ਸਿੰਗਰ ਸੀ ਜਿਨ੍ਹਾਂ ਦਾ ਸਾਰੇ ਹੀ ਪੰਜਾਬ ਜਾਂ ਦੇਸ਼ ਭਰ ਵਿੱਚ ਪਤਾ ਲੱਗਿਆ। ਐਦਾਂ ਦੇ ਰੋਜ਼ ਲੱਖਾਂ ਹੀ ਹਜ਼ਾਰਾਂ ਹੀ ਮੌਤਾਂ ਹੋ ਰਹੀਆਂ ਪਸ਼ੂਆਂ ਦੇ ਵਜ੍ਹਾ ਨਾਲ। ਜਦੋਂ ਸਰਕਾਰ ਸਾਤੋਂ ਪੈਸੇ ਲੈ ਰਹੀ ਆ ਤੇ ਕਿਉਂ ਨਹੀਂ ਉਹ ਇਸ ਪਸ਼ੂਆਂ ਨੂੰ ਸਾਂਭਣ ਲਈ ਕੋਈ ਪ੍ਰਬੰਧ ਕਰਦੀ? ਇਸ ਦੇ ਨਾਲ ਐਮਐਸਪੀ ਤੇ ਗਰੰਟੀ ਕਾਨੂੰਨ, ਇਹਦੇ ਮੁਤਾਬਕ ਸਾਡੀਆਂ ਨੌ ਮੰਗਾਂ ਹੋਰ ਆ, ਜਿਹੜੀਆਂ ਮੈਂ ਤੁਹਾਨੂੰ ਇੱਕ ਕਾਪੀ ਦਊਂਗਾ, ਤੁਸੀਂ ਉਹਨਾਂ ਨੂੰ ਦੇਖ ਸਕਦੇ ਆ।
ਹੁਣ ਕਿੰਨਾ ਸਮਾਂ ਬੈਠਣਾ ਧਰਨਾ ਵਾਸਤੇ?
ਹਾਂਜੀ?
ਕਿੰਨਾ ਸਮਾਂ ਬੈਠਣਾ ਧਰਨਾ ਵਾਸਤੇ?
ਅਸੀਂ 2 ਵਜੇ ਤੱਕ ਦਾ ਟਾਈਮ ਦਿੱਤਾ ਜੀ, 2 ਵਜੇ ਤੱਕ ਇੱਥੇ ਬੈਠਾਂਗੇ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਵਾਂਗੇ।